ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਸਵਾਗਤ ਕਰਦੀ ਹਾਂ ਤੁਹਾਡਾ Pooja di duniya vlog ਦੇ ਵਿੱਚ। ਤੇ ਅੱਜ ਮਾਰਨਿੰਗ ਦਾ ਟਾਈਮ ਸੀਗਾ ਤੇ ਮੈਂ ਮਾਰਨਿੰਗ ਮਾਰਨਿੰਗ ਪੰਜ ਵਜੇ ਉੱਠ ਗਈ ਸੀ। ਉੱਠ ਕੇ ਨਾ ਮੈਂ ਅੱਜ ਬੱਚਿਆਂ ਵਾਸਤੇ ਟਿਫਨ ਜਿਹੜਾ ਹੈਗਾ ਤਿਆਰ ਕਰਨਾ ਸੀਗਾ। ਉਹਦੇ ਵਿੱਚ ਮੈਂ ਅੱਜ ਉਹਨਾਂ ਵਾਸਤੇ ਆਲੂ ਵਾਲੇ ਪਰਾਂਠੇ ਜਿਹੜੇ ਹੈਗੇ ਆ ਉਹ ਬਣਾਉਣੇ ਸੀਗੇ। ਇਸ ਕਰਕੇ ਮੈਂ ਮਾਰਨਿੰਗ ਪੰਜ ਵਜੇ ਉੱਠ ਕੇ ਆਲੂ ਜਿਹੜੇ ਹੈਗੇ ਆ ਉਹ ਉਬਾਲਣ ਵਾਸਤੇ ਰੱਖ ਦਿੱਤੇ ਸੀਗੇ ਅਤੇ ਕੁੱਕਰ ਕਰਤਾ ਸੀ ਬੰਦ। ਉਸ ਤੋਂ ਬਾਅਦ ਮੈਂ ਆ ਗਈ ਸੀ ਰੂਮ 'ਚ, ਦੂਜੇ ਰੂਮ ਦੇ ਵਿੱਚ, ਕਿਉਂਕਿ ਦੂਸਰੇ ਰੂਮ ਦੇ ਵਿੱਚ ਇਹ ਸਾਰੇ ਜਣੇ ਸੁੱਤੇ ਪਏ ਸੀਗੇ ਹਾਲੇ। ਫਿਰ ਮੈਂ ਇਹਨਾਂ ਨੂੰ ਉਠਾਇਆ ਨਹੀਂ ਹੈਗਾ। ਮੈਂ ਕਿਹਾ ਚਲੋ ਉਦੋਂ ਤੱਕ ਮੈਂ ਜਿਹੜਾ ਹੈਗਾ ਆਪਣੀ ਕਲੀਨਿੰਗ ਵਗੈਰਾ ਕਰ ਲੈਂਦੀ ਹਾਂ, ਝਾੜੂ ਪੋਚਾ ਲਗਾ ਲੈਂਦੇ ਹਾਂ, ਨਾਲੇ ਮੇਰਾ ਜਲਦੀ ਜਲਦੀ ਕੰਮ ਜਿਹੜਾ ਹੈਗਾ ਉਹ ਖਤਮ ਹੋ ਜਾਊਗਾ। ਜਿੰਨਾ ਵੀ ਅਸੀਂ ਜਲਦੀ ਉੱਠਾਂਗੇ, ਵੈਸੇ ਸਿਹਤ ਲਈ ਵੀ ਠੀਕ ਹੀ ਰਹਿੰਦਾ। ਅਤੇ ਮਾਰਨਿੰਗ ਮਾਰਨਿੰਗ ਉੱਠ ਕੇ ਆਪਣਾ ਜਿਹੜਾ ਕੰਮ ਹੈਗਾ ਇੱਕ ਔਰਤ ਨੂੰ ਮੁਕਾ ਲੈਣਾ ਚਾਹੀਦਾ। ਜਿੰਨਾ ਅਸੀਂ ਆਲਸ ਕਰਾਂਗੇ ਹੈ ਨਾ, ਓਨੀ ਸਾਡੀ ਸਿਹਤ ਵੀ ਖਰਾਬ ਹੀ ਰਹੂਗੀ। ਆਲਸ ਕਰਨ ਨਾਲ ਕੁਛ ਨਹੀਂ ਹੋਣਾ। ਇਸ ਕਰਕੇ ਮਾਰਨਿੰਗ ਤੁਸੀਂ ਜਲਦੀ ਉੱਠਿਆ ਕਰੋ ਅਤੇ ਛੇਤੀ ਛੇਤੀ ਜਿਹੜੇ ਆਪਣੇ ਕੰਮ ਹੈਗੇ ਆ ਉਹ ਨਿਬੇੜ ਲਿਆ ਕਰੋ, ਠੀਕ ਹੈ ਜੀ। ਅਤੇ ਇੱਥੇ ਬਸ ਮੈਂ ਜਿਹੜਾ ਹੈਗਾ ਝਾੜੂ ਲਗਾਉਣ ਲੱਗ ਪਈ ਸੀ। ਕੁਝ ਗੱਲਾਂ ਜਿਹੜੀਆਂ ਹੈਗੀਆਂ ਦਿਮਾਗ 'ਚ ਚੱਲਦੀਆਂ ਪਈਆਂ ਸੀ ਕੰਮ ਦੇ ਪ੍ਰਤੀ। ਅੱਜ ਵੈਸੇ ਜੈਸਮੀਨ ਦਾ ਅੱਜ ਫਸਟ ਡੇ ਹੀ ਸੀਗਾ ਪਲੱਸ ਵਨ 'ਚ, ਅਤੇ ਅੱਜ ਉਹਨੇ ਵੀ ਜਾਣਾ ਸੀ। ਉਹਨੇ ਕਿਹਾ ਕਿ ਆਪਣੀਆਂ ਆਪਣੀਆਂ ਫਰਮਾਇਸ਼ਾਂ ਰੱਖਦੇ ਨੇ। ਗੱਗੂ ਗਿਆ ਸੀ ਜਿਸ ਦਿਨ, ਉਸ ਦਿਨ ਉਹ ਕਹਿ ਰਿਹਾ ਸੀਗਾ, ਮੰਮਾ ਆਹ ਬਣਾ ਦਿਓ, ਮੇਰੇ ਚਾਵਲ ਬਣਾ ਦਿਓ। ਅਤੇ ਜੈਸਮੀਨ ਅੱਜ ਕਹਿ ਰਹੀ ਸੀ, ਮੰਮਾ ਆਲੂ ਵਾਲੇ ਪਰਾਂਠੇ ਲੈ ਕੇ ਜਾਣੇ ਹੈ। ਅਤੇ ਮੈਂ ਜੈਸਮੀਨ ਵਾਸਤੇ ਜਿਹੜੇ ਹੈਗੇ ਆ, ਦੋਨਾਂ ਵਾਸਤੇ ਹੀ ਆਲੂ ਵਾਲੇ ਪਰਾਂਠੇ ਬਣਾ ਦਿੱਤੇ ਸੀਗੇ। ਅਤੇ ਮ ਉਹ ਫਿਰ ਬਾਅਦ ਵਿੱਚ ਕਹਿੰਦੇ ਕਿ ਮੰਮਾ ਇਹ ਦੋ ਦਿਨ ਸਕੂਲ ਲੱਗਣਾ, ਫਿਰ ਛੁੱਟੀਆਂ ਹੋ ਜਾਣੀਆਂ ਨੇ ਅਤੇ ਫਿਰ ਅਸੀਂ ਬਾਅਦ ਵਿੱਚ ਦੇਖਾਂਗੇ। ਇੱਥੇ ਮੈਂ ਨਾ ਦੂਜੇ ਰੂਮ 'ਚ ਆ ਗਈ ਸੀਗੀ, ਡਰਾਇੰਗ ਰੂਮ 'ਚ। ਇੱਥੇ ਵੀ ਮੈਂ ਜਿਹੜੇ ਕੱਪੜੇ ਕੁੱਪੜੇ ਚੱਕੇ, ਝਾੜੂ ਵਗੈਰਾ ਜਿਹੜਾ ਹੈਗਾ ਸਾਰੇ ਹੀ ਚੰਗੀ ਤਰ੍ਹਾਂ ਕੱਢ ਲਵਾਂਗੀ। ਇਸ ਤੋਂ ਬਾਅਦ ਮੈਂ ਜਿਹੜੇ ਹੈਗੇ ਆ ਉਹ ਕਰੂੰਗੀ, ਪੋਚਾ ਵੀ ਨਾਲ ਦੀ ਨਾਲ ਹੀ ਲਗਾ ਦੂੰਗੀ। ਇੱਧਰ ਦੂਜੇ ਰੂਮ 'ਚ ਇਹ ਸੁੱਤੇ ਪਏ ਸੀਗੇ, ਬੱਚੇ ਵੀ ਪਏ ਸੀਗੇ। ਫਿਰ ਮੈਂ ਇਹਨਾਂ ਨੂੰ ਮੈਂ ਕਿਹਾ ਡਿਸਟਰਬਿੰਗ ਕਿਉਂ ਕਰਨੀ ਆ, ਮੈਂ ਇਸ ਕਰਕੇ ਉਸ ਰੂਮ 'ਚ ਨਹੀਂ ਗਈ ਅਤੇ ਨਾਲ ਦੀ ਨਾਲ ਮੈਂ ਝਾ ਜਿਹੜਾ ਪੋਚਾ ਹੈਗਾ ਉਹ ਲਗਾਉਣ ਲੱਗ ਗਈ ਸੀਗੀ। ਅਤੇ ਬਸ ਫਿਰ ਮੈਂ ਪੋਚੇ ਵਗੈਰਾ ਲਗਾ ਕੇ ਆਪਣਾ ਜਿਹੜਾ ਲੌਬੀ ਦੇ ਵਿੱਚ ਵੀ ਲਗਾ ਦੇਣਾ ਹੈ ਪੋਚਾ, ਨਾਲ ਦੀ ਨਾਲ ਹੀ ਜੈਸਮੀਨ ਨੂੰ ਉਠਾ ਦੇਣਾ ਹੈ, ਕਿਉਂਕਿ ਜੈਸਮੀਨ ਬੋਲ ਰਹੀ ਸੀ ਕਿ ਮੰਮਾ ਮੈਨੂੰ ਛੇ ਕੁ ਵਜੇ ਜਿਹੜਾ ਹੈ ਉਠਾ ਦਿਓ ਅਤੇ ਮੈਂ ਜਿਹੜਾ ਪੜ੍ਹਨਾ ਹੈਗਾ, ਕਿਉਂਕਿ ਉਹਨਾਂ ਦੇ ਸਕੂਲ 'ਚ ਨਾ ਮੈਥ ਦੇ ਸ਼ਾਇਦ ਟੀਚਰ ਨਹੀਂ ਹੈਗੇ ਅਤੇ ਉਹਨੇ ਕਮਰਸ ਰੱਖੀ ਆ ਔਰ ਮੈਥ ਰੱਖਿਆ, ਅਤੇ ਇਸ ਇਸ ਕਰਕੇ ਕਹਿੰਦੀ ਸੀ ਵੀ ਮੈਥ ਮੈਂ ਪੜ੍ਹ ਲੂੰਗੀ। ਮੈਂ ਇੱਥੇ ਨਹਾ ਲਈ ਸੀਗੀ। ਨਹਾ ਕੇ ਜਿਹੜਾ ਹੈਗਾ ਮੈਂ ਚਾਹ ਜਿਹੜੀ ਧਰ ਦੂੰਗੀ ਇੱਕ ਸਾਈਡ, ਇੰਨੀ ਮੇਰੀ ਚਾਹ ਜਿਹੜੀ ਹੈਗੀ ਆ ਉਹ ਬਣੂਗੀ, ਨਾਲ ਹੀ ਮੈਂ ਆਪਣਾ ਜਿਹੜਾ ਧੂਪ ਬੱਤੀ ਹੈਗਾ ਉਹ ਵੀ ਕਰ ਲੂੰਗੀ। ਛੇ ਵੱਜ ਗਏ ਸੀਗੇ, ਰੌਸ਼ਨੀ ਹੋ ਗਈ ਹੈ ਬਾਹਰ ਅਤੇ ਮੈਨੂੰ ਇਹੀ ਲੱਗਦਾ ਪਿਆ ਸੀਗਾ ਕਿ ਹੁਣ ਜਿਹੜਾ ਹੈਗਾ ਜਲਦੀ ਜਲਦੀ ਮੇਰਾ ਕੰਮ ਹੈਗਾ ਜਿਹੜਾ ਨਿਪਟ ਜਾਵੇ। ਧੂਪ ਬੱਤੀ ਕਰਨਾ ਸੀ, ਇਸ ਲਈ ਮੈਂ ਝਾੜੂ ਪੋਚਾ ਲਗਾ ਕੇ ਹੀ ਨਹਾ ਲਈ ਸੀਗੀ, ਕਿਉਂਕਿ ਸਾਫ਼ ਸੁਥਰਾ ਹੀ ਜਿਹੜਾ ਹੈਗਾ ਹੈ ਨਾ ਹੋਣਾ ਚਾਹੀਦਾ ਹੈ ਬੰਦਾ। ਅਤੇ ਬਸ ਫਿਰ ਮੈਂ ਆਪਣਾ ਚਾਹ ਨੂੰ ਧਰ ਦਿੱਤਾ ਸੀਗਾ। ਫਿਰ ਮੈਂ ਪੂਜਾ ਰੂਮ 'ਚ ਚਲੀ ਗਈ ਸੀਗੀ। ਪੂਜਾ ਰੂਮ 'ਚ ਜਾ ਕੇ ਜਿਹੜਾ ਮੈਂ ਆਪਣੇ ਲੱਡੂ ਗੋਪਾਲ ਜੀ ਨੂੰ ਉਠਾਇਆ ਘੰਟੀ ਵਜਾ ਕੇ। ਫਿਰ ਉਸ ਤੋਂ ਬਾਅਦ ਮੈਂ ਜਿਹੜਾ ਹੈਗਾ ਉਹਨਾਂ ਨੂੰ ਭੋਗ ਮੈਂ ਬਾਅਦ ਵਿੱਚ ਲਗਾਉਂਗੀ, ਉਠਾ ਦਿੱਤਾ ਔਰ ਧੂਪ ਲਗਾ ਦਿੱਤਾ ਉਹਨਾਂ ਨੂੰ। ਬਾਅਦ ਵਿੱਚ ਆਪਾਂ ਦੁੱਧ ਦਾ ਜਿਹੜਾ ਹੈਗਾ ਉਹ ਭੋਗ ਲਗਾ ਦਾਂਗੇ। ਸਵੇਰੇ ਸਵੇਰੇ ਜਿੰਨੀ ਕੁ ਮੰਦਰ ਦੇ ਵਿੱਚ ਆ ਕੇ ਨਾ ਬਹੁਤ ਜ਼ਿਆਦਾ ਸ਼ਾਂਤੀ ਮਿਲੀ। ਇੱਥੇ ਜਿਹੜਾ ਹੈਗਾ ਅਸਲ ਸਕੂਨ ਤਾਂ ਇੱਥੇ ਬੈਠ ਕੇ ਇਹ ਮਿਲਦਾ ਹੈ। ਆਪਾਂ ਨਾ ਆਪਣੇ ਦਿਲ ਦੀਆਂ ਜੋ ਵੀ ਗੱਲਾਂ ਹੁੰਦੀਆਂ ਆਪਣੇ ਹੈ ਨਾ ਭਗਵਾਨ ਦੇ ਨਾਲ ਸ਼ੇਅਰ ਕਰ ਸਕਦੇ ਹਾਂ, ਜਿਹੜੀਆਂ ਅਸੀਂ ਕਿਸੇ ਨਾਲ ਵੀ ਨਹੀਂ ਸ਼ੇਅਰ ਕਰ ਸਕਦੇ। ਇੱਥੇ ਮੈਂ ਆ ਗਈ ਸੀਗੀ ਕਿਚਨ 'ਚ। ਕਿਚਨ 'ਚ ਆ ਕੇ ਜਿਹੜੇ ਮੈਂ ਆਪਣੇ ਆਲੂ ਹੈਗੇ ਕੁੱਕਰ 'ਚੋਂ ਕੱਢੇ ਅਤੇ ਠੰਡਾ ਪਾਣੀ ਪਾ ਕੇ ਰੱਖਿਆ। ਮੈਂ ਕਿਹਾ ਇੰਨੇ ਠੰਡੇ ਹੋ ਜਾਣਗੇ, ਕਿਉਂਕਿ ਆਲੂ ਮੇਰੇ ਉਬਲ ਗਏ ਸੀਗੇ। ਥੋੜ੍ਹੀ ਦੇਰ 'ਚ ਹੀ ਬਸ ਮੈਂ ਚਾਹ ਵਗੈਰਾ ਪੀ ਕੇ ਉਸ ਤੋਂ ਬਾਅਦ ਫਿਰ ਮੈਂ ਜਿਹੜਾ ਆਪਣੇ ਆਲੂ ਵਾਲੇ ਪਰਾਂਠਿਆਂ ਦੀ ਤਿਆਰੀ ਕਰੂੰਗੀ, ਕਿਉਂਕਿ ਸਾਢੇ ਕੁ ਅੱਠ ਵਜੇ, ਸਵਾ ਕੁ ਅੱਠ ਵਜੇ ਇਹ ਬੱਚੇ ਘਰ ਤੋਂ ਜਾਣਗੇ। ਸਾਢੇ ਅੱਠ ਵਜੇ ਸਕੂਲ ਲੱਗਦਾ, ਪੰਜ ਮਿੰਟ ਦਾ ਰਸਤਾ ਹੈ ਨਾ। ਸਵਾ ਕੁ ਅੱਠ ਵਜੇ ਹੀ ਜਿਹੜਾ ਹੈਗਾ ਇਹ ਜਾਂਦੇ ਹੁੰਦੇ ਆ। ਬਸ ਫਿਰ ਇਹਨਾਂ ਤੋਂ ਬਾਅਦ ਤਾਂ ਮੈਂ ਪੂਰਾ ਦਿਨ ਜਿਹੜਾ ਅੱਜ ਫ੍ਰੀ ਹਾਂ ਅਤੇ ਕੰਮ ਜਿਹੜਾ ਹੈਗਾ ਮੇਰਾ ਪੰਜ ਤੋਂ ਅੱਠ, ਸਾਢੇ ਅੱਠ ਵਜੇ ਕੰਪਲੀਟ ਹੋ ਜੂਗਾ। ਜਿਹੜੀ ਕਲੀਨਿੰਗ ਵਗੈਰਾ ਰਹਿ ਜੂਗੀ ਕਿਚਨ ਦੀ ਕਰਨ ਨੂੰ, ਉਹ ਮੈਂ ਇਹਨਾਂ ਦੇ ਜਾਣ ਤੋਂ ਬਾਅਦ ਹੀ ਕਰੂੰਗੀ। ਤੁਹਾਨੂੰ ਪਤਾ ਹੀ ਜਿੱਦਾਂ ਖਾਣਾ ਵਗੈਰਾ ਬਣਾਉਣਾ ਹੈ ਬਣਾਉਣਾ ਹੈ ਅਤੇ ਆਟਾ ਵਗੈਰਾ ਗਿਰ ਜਾਂਦਾ ਹੈ ਨਾ, ਇਸ ਕਰਕੇ ਇਹਨਾਂ ਦੇ ਜਾਣ ਤੋਂ ਬਾਅਦ ਜਿਹੜਾ ਮੈਂ ਕਿਚਨ ਦੀ ਕਲੀਨਿੰਗ ਕਰੂੰਗੀ। ਪੋਚਾ ਵੀ ਇਹਨਾਂ ਦੇ ਕਿਚਨ 'ਚ ਜਿਹੜਾ ਰਹਿ ਗਿਆ ਸੀਗਾ ਲਗਾਉਣ ਨੂੰ, ਉਹ ਵੀ ਮੈਂ ਇਹਨਾਂ ਦੇ ਜਾਣ ਤੋਂ ਬਾਅਦ ਹੀ ਉਹ ਕਰੂੰ, ਲਗਾਉਂਗੀ ਪੋਚਾ। ਅਤੇ ਸਾਰੇ ਜਣੇ ਨਾ ਸਪੋਰਟ ਕਰਿਆ ਕਰੋ, ਕਿਉਂਕਿ ਵੀਡੀਓ ਬਣਾਉਣ 'ਤੇ ਨਾ ਬਹੁਤ ਮਿਹਨਤ ਆਉਂਦੀ ਹੈ। ਇਹ ਦੇਖੋ ਹੈ ਨਾ, ਸਵੇਰ ਦਾ ਮੈਂ ਕੈਮਰਾ ਔਨ ਕੀਤਾ ਹੋਇਆ ਹੈ ਅਤੇ ਇੱਕ ਇੱਕ ਚੀਜ਼ ਮੈਂ ਤੁਹਾਨੂੰ ਦਿਖਾ ਰਹੀ ਹਾਂ, ਅਤੇ ਤੁਸੀਂ ਸਾਰੇ ਜਣੇ ਨਾ ਸਪੋਰਟ ਕਰਿਆ ਕਰੋ। ਤੁਹਾਡੇ ਸਪੋਰਟ ਦੇ ਨਾਲ ਹੀ ਜਿਹੜਾ ਅਸੀਂ ਹੈ ਨਾ ਅੱਗੇ ਵਧਾਂਗੇ। ਜੇ ਤੁਸੀਂ ਚਾਹੋ ਤਾਂ ਸਾਨੂੰ ਅਰਸ਼ਾਂ 'ਤੇ ਪਜਾ ਸਕਦੇ, ਤੁਸੀਂ ਚਾਹੋ ਤਾਂ ਫਰਸ਼ਾਂ 'ਤੇ, ਤੁਹਾਡੇ ਹੱਥ 'ਚ ਹੀ ਹੈ। ਇੱਥੇ ਮੈਂ ਆ ਗਈ ਸੀ ਇੱਧਰ ਰੂਮ 'ਚ ਚਾਹ ਲੈ ਕੇ। ਜੈਸਮੀਨ ਜਿਹੜਾ ਹੈਗਾ ਆਪਣਾ ਨਹਾ ਲਈ ਸੀਗੀ, ਬਸ ਆਪਣਾ ਉਹ ਕੁਛ ਪੜ੍ਹਦੀ ਪਈ ਸੀਗੀ। ਫਿਰ ਉਹਨੇ ਪਤਾ ਨਹੀਂ ਪੈਕਿੰਗ ਵਗੈਰਾ ਕਰਦੀ ਪਈ ਸੀ, ਬੈਗ ਪੈਕ ਕਰਦੀ ਪਈ ਸੀ ਅਤੇ ਗੱਗੂ ਦਾ ਹਜੇ ਕਰਨ ਨੂੰ ਪਿਆ। ਜੈਸਮੀਨ ਬਸ ਸੌਕਸ ਵਗੈਰਾ ਪਾਉਂਦੀ ਪਈ ਸੀ। ਫਿਰ ਮੈਂ ਆ ਗਈ ਸੀ ਚਾਹ ਪੀ ਕੇ ਕਿਚਨ 'ਚ। ਇੱਥੇ ਆ ਕੇ ਜਿਹੜਾ ਮੈਂ ਆਪਣਾ ਆਟਾ ਹੈਗਾ ਉਹ ਗੁੰਨ ਲਿਆ। ਆਟਾ ਛਾਣ ਕੇ ਫਿਰ ਮੈਂ ਆਟਾ ਵਗੈਰਾ ਗੁੰਨ ਕੇ ਮੈਂ ਆਪਣੇ ਵਾਸਤੇ ਵੀ ਨਾਲ ਦੀ ਨਾਲ ਹੀ ਜਿਹੜੇ ਹੈਗੇ ਆ ਆਲੂ ਵਾਲੇ ਪਰਾਂਠੇ ਬਣਾ ਕੇ ਰੱਖ ਦੂੰਗੀ, ਕਿਉਂਕਿ ਬਾਰ-ਬਾਰ ਨਹੀਂ ਬਣਾਉਂਗੀ। ਇੱਕ ਵਾਰੀ ਬਸ ਹੁਣ ਜਦੋਂ ਬਣਾਉਣ ਹੀ ਲੱਗ ਗਿਆ ਹੈ ਨਾ, ਹੁਣੀ ਬਣਾ ਕੇ ਰੱਖ ਦੂੰਗੀ। ਜਦੋਂ ਮੈਨੂੰ ਭੁੱਖ ਲੱਗੂਗੀ ਉਦੋਂ ਮੈਂ ਖਾ ਲੂੰਗੀ ਅਤੇ ਇਹਨਾਂ ਵਾਸਤੇ ਵੀ ਹੁਣੀ ਬਣਾ ਦਾਂਗੇ। ਵੈਸੇ ਤਾਂ ਇਹ ਘੱਟ ਹੀ ਖਾਂਦੇ ਨੇ ਦਿਨ 'ਚ ਰੋਟੀ, ਲੇਕਿਨ ਫਿਰ ਵੀ ਮੈਂ ਬਣਾ ਕੇ ਰੱਖ ਦੇਵਾਂਗੀ, ਅਗਰ ਇਹਨਾਂ ਨੇ ਖਾਣਾ ਹੋਇਆ ਤਾਂ ਖਾ ਲੈਣਗੇ।
ਇਹ ਵੈਸੇ ਇੱਕ ਟਾਈਮ ਹੀ ਖਾਂਦੇ। ਮੈਂ ਇਹਨਾਂ ਨੂੰ ਕਿਹਾ ਤੁਸੀਂ ਟਾਈਮ ਗਲਤ ਚੂਜ਼ ਕੀਤਾ ਹੋਇਆ ਵੀ ਤੁਸੀਂ ਸ਼ਾਮ ਨੂੰ ਰਹਿਣ ਦਿਆ ਕਰੋ, ਜੇ ਜ਼ਿਆਦਾ ਹੀ ਹੈ ਦਿਨ 'ਚ ਤੁਸੀਂ ਜਿਹੜਾ ਖਾ ਲਿਆ ਕਰੋ, ਹੈ ਨਾ। ਬਟ ਇਹ ਦਿਨ 'ਚ ਨਹੀਂ ਖਾਂਦੇ, ਸ਼ਾਮ ਨੂੰ ਖਾਂਦੇ ਆ, ਰਾਤ ਨੂੰ ਰੋਟੀ ਖਾਂਦੇ ਆ। ਰਾਤ ਨੂੰ ਤਾਂ ਫਿਰ ਇਹਨਾਂ ਨੂੰ ਇਹ ਹੁੰਦਾ ਕਿ ਹੁਣੀ ਬਸ ਜਿਹੜੀ ਰੋਟੀ ਹੈਗੀ ਆ ਉਹ ਮਿਲ ਜਾਵੇ। ਅਤੇ ਬਸ ਇੱਥੇ ਜਿਹੜਾ ਹੈਗਾ ਮੈਂ ਆਪਣਾ ਆਟਾ ਜਿਹੜਾ ਸਵਾਰਨ ਵਾਸਤੇ ਰੱਖ ਦਿੱਤਾ ਸੀਗਾ। ਉਸ ਤੋਂ ਬਾਅਦ ਮੈਂ ਜਿਹੜੀ ਹੈਗੀ ਆਪਣੀ ਪਰਾਂਠੇ ਬਣਾਉਣ ਲੱਗ ਗਈ ਸੀਗੀ। ਵੀਡੀਓ ਨਾ ਮੈਨੂੰ ਇਹ ਸੀਗਾ ਕਿ ਵੀਡੀਓ ਲੱਗੀ ਹੋਈ ਹੈ, ਬਟ ਵੀਡੀਓ ਹੋ ਗਈ ਸੀਗੀ ਬੰਦ ਅਤੇ ਪਤਾ ਨਹੀਂ ਲੱਗਿਆ। ਅਤੇ ਆ ਕੇ ਗੱਗੂ ਨੇ ਦੱਸਿਆ ਕਿ ਮੰਮਾ ਵੀਡੀਓ ਤਾਂ ਤੁਹਾਡੀ ਬੰਦ ਪਈ ਹੈ। ਫਿਰ ਚਲੋ ਬਾਅਦ ਵਿੱਚ ਚਲਾਈ, ਵਿੱਚ ਮੈਂ ਹਜੇ ਬਣਾ ਵੀ ਲਏ ਸੀਗੇ। ਪਹਿਲਾਂ ਮੈਂ ਪੂਰਾ ਦੱਸ ਦਿੱਤਾ ਸੀਗਾ ਕਿ ਵੀ ਮੈਂ ਇੱਦਾਂ ਇੱਦਾਂ ਸਾਰਾ ਕੁਛ ਲਿਆ, ਆਹ ਵਾਲਾ ਮਟੀਰੀਅਲ ਇੱਦਾਂ ਇੱਦਾਂ ਲਿਆ ਸਾਰਾ ਕੁਛ। ਅਤੇ ਚਲੋ ਕੋਈ ਗੱਲ ਨਹੀਂ, ਉਹ ਮੈਂ ਤੁਹਾਨੂੰ ਨਾ ਅਗਲੀ ਕਿਸੇ ਵੀਡੀਓ ਦੇ ਵਿੱਚ ਜਦੋਂ ਮੈਂ ਫਿਰ ਆਲੂ ਵਾਲੇ ਪਰਾਂਠੇ ਬਣਾਉਂਗੀ ਤਾਂ ਫਿਰ ਮੈਂ ਤੁਹਾਡੇ ਨਾਲ ਸਾਰਾ ਜਿਹੜਾ ਜਿਹੜਾ ਵੀ ਮੈਂ ਮਟੀਰੀਅਲ ਵਗੈਰਾ ਯੂਜ਼ ਕੀਤਾ, ਜੋ ਜੋ ਸਮਾਨ ਯੂ ਕੀਤਾ ਯੂਜ਼, ਉਹ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ, ਤੁਹਾਡੇ ਨਾਲ ਸ਼ੇਅਰ ਕਰੂੰਗੀ। ਇਹਦੇ ਲਈ ਮੈਂ ਤੁਹਾਡੇ ਤੋਂ ਹੈ ਨਾ ਸੋਰੀ ਮੰਗਦੀ ਹਾਂ ਕਿ ਇਹਦੇ ਵਿੱਚ ਮੇਰੇ ਤੋਂ ਨਹੀਂ ਦੱਸਿਆ ਗਿਆ। ਬਸ ਫਿਰ ਮੈਂ ਜਿਹੜਾ ਹੈਗਾ ਇਹਨਾਂ ਵਾਸਤੇ ਖਾਣ ਵਾਸਤੇ ਇੱਥੇ ਵਾਸਤੇ ਵੀ ਬਣਾਤੇ ਸੀਗੇ, ਬਸ ਨਾਲ ਦੀ ਨਾਲ ਹੀ ਜਿਹੜਾ ਹੈਗੇ ਆ ਖਾ ਲੈਣਗੇ। ਅਤੇ ਗੱਗੂ ਨੂੰ ਮੈਂ ਕਿਹਾ ਸੀਗਾ ਕਿ ਦਹੀਂ ਲਿਆ, ਵੈਸੇ ਗੱਗੂ ਨੂੰ ਨਾ ਦਹੀਂ ਨਾ ਬੰਦ ਕੀਤੀ ਹੋਈ ਆ ਡਾਕਟਰ ਨੇ, ਇਸ ਕਰਕੇ ਅਸੀਂ ਉਹਨੂੰ ਦਹੀਂ ਨਹੀਂ ਦਿੰਦੇ ਹੈਗੇ। ਬਸ ਉਹ ਕਈ ਵਾਰ ਅਚਾਰ ਨਾਲ ਜਾਂ ਫਿਰ ਇੱਦਾਂ ਚਾਹ ਵਗੈਰਾ ਨਾਲ, ਦੁੱਧ ਨਾਲ ਖਾ ਲੈਂਦੇ ਨੇ ਪਰਾਂਠੇ। ਇੱਥੇ ਜੈਸਮੀਨ ਜਿਹੜਾ ਹੈਗਾ ਆਪਣਾ ਟਿਫਨ ਨਵਾਂ ਲਿਆਂਦਾ ਸੀਗਾ ਨਾ, ਇਸ ਕਰਕੇ ਥੋੜ੍ਹਾ ਜਿਹਾ ਵਾਸ਼ ਕਰਨ ਲੱਗ ਪਈ ਸੀਗੀ। ਮੈਂ ਕਿਹਾ ਤੂੰ ਵਾਸ਼ ਕਰ ਲੈ, ਫਿਰ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਪਰਾਂਠੇ ਪੈਕ ਕਰਦਾ। ਮੈਂ ਮੈਨੂੰ ਨਾ ਜੈਸਮੀਨ ਦਾ ਟਿਫਨ ਜਿਹੜਾ ਸਹੀ ਨਹੀਂ ਲੱਗਿਆ, ਕਿਉਂਕਿ ਡੱਬੀ ਛੋਟੀ ਆ, ਅਗਰ ਬ੍ਰੈਡ ਵਗੈਰਾ ਦੇਣਾ ਹੋਵੇ ਉਹਦੇ ਲਈ ਮਤਲਬ ਛੋਟੀ ਸੀਗੀ। ਅਤੇ ਚਲੋ ਕੋਈ ਗੱਲ ਨਹੀਂ, ਹੁਣ ਜਿਸ ਦਿਨ ਬਾਜ਼ਾਰ ਦਾ ਗੇੜਾ ਲੱਗਿਆ ਅਤੇ ਜੈਸਮੀਨ ਵਾਸਤੇ ਤਾਂ ਇੱਕ ਹੋਰ ਟਿਫਨ ਆਊਗਾ ਹੀ, ਲੱਗਦਾ ਤਾਂ ਇੱਦਾਂ ਹੀ ਹੈ। ਬਸ ਇਸ ਤੋਂ ਬਾਅਦ ਮੈਂ ਪਰਾਂਠੇ ਪਰੂੰਠੇ ਬਣਾਉਣ ਤੋਂ ਬਾਅਦ ਫਿਰ ਜੈਸਮੀਨ ਦੇ ਵਾਲ ਵਗੈਰਾ ਕੰਘੀ ਕਰੂੰਗੀ। ਹੋਰ ਤਾਂ ਬਾਕੀ ਸਾਰਾ ਕੁਛ ਜਿਹੜਾ ਹੈਗਾ ਉਹ ਰੈਡੀ ਹੋ ਚੁੱਕਿਆ ਆਪਣਾ। ਹੁਣ ਬਸ ਟਿਫਨ ਪੈਕ ਕਰਕੇ ਨਾਲ ਦੀ ਨਾਲ ਮੈਂ ਦੂਜੇ ਰੂਮ 'ਚ ਆ ਗਈ ਸੀ। ਦੇਖੋ ਮੈਂ ਸਵੇਰੇ ਇੱਥੇ ਨਾ ਚਾਦਰ ਵਗੈਰਾ ਜਿਹੜੀ ਹੈਗੀ ਹੈ ਚੰਗੀ ਤਰ੍ਹਾਂ ਵਿਛਾ ਦਿੱਤੀ ਸੀਗੀ, ਲੇਕਿਨ ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਚਾਦਰ ਪੂਰੀ ਇਕੱਠੀ ਹੋਈ ਵੀ। ਜਦੋਂ ਤੱਕ ਬੱਚੇ ਘਰ ਨੇ ਉਦੋਂ ਤੱਕ ਸਫਾਈ ਕਰਨ ਦਾ ਵੈਸੇ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਬੱਚਿਆਂ ਨਾਲ ਤਾਂ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਖਿਲਾਰਾ ਪੈਂਦਾ ਹੈ। ਠੀਕ ਹੈ ਜੀ, ਇੱਥੇ ਬਸ ਮੈਂ ਜੈਸਮੀਨ ਔਰ ਗੱਗੀ ਦੇ ਵਾਲ ਕੰਘੀ ਕਰੂੰਗੀ ਅਤੇ ਮੈਂ ਤੁਹਾਡੇ ਨਾਲ ਜਿਹੜੀ ਇੰਪੋਰਟੈਂਟ ਗੱਲ ਹੈਗੀ ਆ ਉਹ ਸ਼ੇਅਰ ਕਰਨੀ ਹੈ। ਠੀਕ ਹੈ ਜੀ, ਜਿਹੜਾ ਆਪਾਂ ਪਿੰਡ ਪੰਜਾਬ ਦੇ ਗੁਰਮੀਤ ਕੌਰ ਭੈਣ ਬਾਰੇ ਹੈ ਨਾ ਮੈਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਕਈ ਲੋਕ ਮੈਨੂੰ ਕਮੈਂਟ ਕਰਕੇ ਬੋਲ ਰਹੇ ਨੇ ਕਿ ਫੇਮ ਲਈ ਇਹ ਵੋ ਕਰ ਰਹੇ ਹੋ ਤੁਸੀਂ, ਫੇਮ ਲਈ ਪਾ ਰਹੇ ਹੋ ਹੈ ਨਾ, ਉਹਨਾਂ ਦੇ ਨਾਮ 'ਤੇ ਵਿਊ ਲੈ। ਫਿਰ ਕੀ ਹੋ ਗਿਆ, ਗਲਤ ਤਾਂ ਉਹਨਾਂ ਬਾਰੇ ਮੈਂ ਕੁਛ ਕਿਹਾ ਨਹੀਂ ਹੈਗਾ ਹੈ ਨਾ, ਕੁਛ ਵੀ। ਪੂਰੀ ਵੀਡੀਓ ਦੇਖਿਓ, ਅਗਰ ਮੈਂ ਉਹਨਾਂ ਬਾਰੇ ਕੁਛ ਵੀ ਗਲਤ ਕਿਹਾ ਹੋਵੇ। ਉਹਨਾਂ ਦੀ ਤਾਰੀਫ ਹੀ ਕੀਤੀ ਹੈ ਮੈਂ vlog ਦੇ ਵਿੱਚ, ਔਰ ਮੈਂ ਇਹੀ ਕਿਹਾ ਕਿ ਉਹ ਭੈਣ ਬਹੁਤ ਨਾਈਸ ਨੇ, ਹੈ ਨਾ। ਥੰਬਨੇਲ ਲਾਉਣ ਨਾਲ ਕੁਛ ਨਹੀਂ ਹੋ ਜਾਂਦਾ। ਫਿਰ ਕੀ ਹੋ ਗਿਆ ਜੇ ਉਹਨਾਂ ਦੇ ਨਾਮ ਤੋਂ ਫੇਮ ਲੈ ਵੀ ਲਈ, ਵਿਊ ਲੈ ਵੀ ਲਏ, ਹੈ ਨਾ? ਕੁਛ ਹੋ ਤਾਂ ਨਹੀਂ ਗਿਆ। ਵੀ ਤੁਹਾਨੂੰ ਨਹੀਂ ਚੰਗਾ ਲੱਗਦਾ, ਤੁਸੀਂ ਨਾ ਦੇਖੋ, ਇੱਦਾਂ ਥੋੜ੍ਹੀ ਜੱਜ ਨਹੀਂ ਕਰੀਦਾ ਹੁੰਦਾ ਕਿਸੇ ਨੂੰ ਵੀ। ਮੈਂ ਉਹਨਾਂ ਦੀ ਤਾਰੀਫ ਹੀ ਕੀਤੀ, ਉਹਨਾਂ ਦੇ ਕੰਮ ਦੀ ਤਾਰੀਫ ਕੀਤੀ ਹੈ। ਇਹੀ ਦੱਸਿਆ ਹੈ ਕਿ ਉਹਨਾਂ ਦੀ ਪੰਜ ਸਾਲ ਦੀ ਮਿਹਨਤ ਹੈ YouTube 'ਤੇ। ਮੈਂ ਉਹਨਾਂ ਦੀਆਂ ਵੀਡੀਓ ਦੇਖਦੀ ਹਾਂ, ਮੈਨੂੰ ਬਹੁਤ ਸੋਹਣੇ ਲੱਗਦੇ ਨੇ ਉਹ। ਮੈਂ ਕੁਛ ਸਿੱਖਦੀ ਹਾਂ ਜਦੋਂ ਵੀ ਉਹਨਾਂ ਦੀ ਵੀਡੀਓ ਵਗੈਰਾ ਦੇਖਦੀ ਹਾਂ। ਉਹਨਾਂ ਨੇ ਇੰਨੀ ਮਿਹਨਤ ਕੀਤੀ ਹੈ, ਘਰ ਦਾ ਸਾਰਾ ਕੰਮ ਕਰਦੇ, ਮੱਝਾਂ ਦਾ ਕੰਮ ਕਰਦੇ ਨੇ, ਹੈ ਨਾ, ਬੁਟੀਕ ਵੀ ਆ ਉਹਨਾਂ ਦਾ ਆਪਣਾ। ਦੇਖੋ ਨਾ ਕਿੰਨੀ ਮਿਹਨਤ ਕੀਤੀ ਆ ਉਹਨਾਂ ਨੇ। ਮੈਂ ਉਹਨਾਂ ਬਾਰੇ ਕੁਛ ਵੀ ਗਲਤ ਨਹੀਂ ਕਿਹਾ। ਉਹਨਾਂ ਦਾ ਇਨਾਮ ਲੈ ਕੇ ਫੇਮ ਲਈ, ਜਿਹੜੇ ਵਿਊ ਲਏ ਨੇ, ਫਿਰ ਕੀ ਹੋ ਗਿਆ ਜੇ ਲੈ ਲਏ, ਹੈ ਨਾ? ਕੁਛ ਅਗਰ ਮੈਂ ਕੁਛ ਗਲਤ ਕਹੂੰਗੀ ਤਾਂ ਤਾਂ ਤੁਸੀਂ ਬੋਲਿਓ ਵੀ, ਹੈ ਨਾ, ਵੀ ਹਾਂ ਤੁਸੀਂ ਗਲਤ ਬੋਲ ਰਹੇ ਹੋ ਉਹਨਾਂ ਬਾਰੇ ਜਾਂ ਕੁਛ ਵੀ ਜੇ ਵੋ। ਮੈਂ ਤਾਂ ਦੱਸਿਆ ਹੀ ਹੈ ਕਿ ਲੋਕ ਉਹਨਾਂ ਨੂੰ ਇੱਦਾਂ ਇੱਦਾਂ ਬੋਲਦੇ ਨੇ, ਵੀ ਲੋਕਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੁੰਦੀ ਹੈ, ਵੀ ਗਲਤ ਕਮੈਂਟ ਕਰਦੇ ਨੇ ਵੀ ਉਹ ਘਮੰਡੀ ਹੈ ਜਾਂ ਫੁਕਰੀ ਹੈ, ਹੈ ਨਾ, ਕੁਛ ਵੀ ਕਹਿ ਦਿੰਦੇ ਨੇ, ਆਪਣੇ ਆਪ ਨੂੰ ਬਹੁਤ ਬਣਦੀ ਹੈ। ਮੈਂ ਬਹੁਤ ਸਾਰੇ ਕਮੈਂਟ ਦੇਖੇ ਨੇ ਇੱਦਾਂ ਦੇ, ਅਤੇ ਪਤਾ ਨਹੀਂ ਲੋਕਾਂ ਨੂੰ ਕੀ ਪ੍ਰੋਬਲਮ ਹੁੰਦੀ ਹੈ। ਤੁਸੀਂ ਇੱਦਾਂ ਕਿਸੇ ਨੂੰ ਜੱਜ ਨਾ ਕਰਿਆ ਕਰੋ, ਪਹਿਲਾਂ ਪੂਰੀ ਗੱਲ ਦੇਖ ਲਿਆ ਕਰੋ, vlog ਨੂੰ ਦੇਖ ਲਿਆ ਕਰੋ ਪੂਰਾ ਵੀ ਕਿੱਥੇ ਕਿਹੜੀ ਗੱਲ ਕਹੀ ਹੈ, ਫਿਰ ਤੁਸੀਂ ਮੁੱਦਾ ਚੱਕਿਆ ਕਰੋ ਵੀ ਹਾਂ ਇਹਨਾਂ ਨੇ ਗਲਤ ਕਿਹਾ। ਠੀਕ ਹੈ ਜੀ। ਵੈਸੇ ਮੈਂ ਕੁਛ ਗਲਤ ਨਹੀਂ ਕਿਹਾ ਉਹਨਾਂ ਬਾਰੇ, ਉਹ ਬਹੁਤ ਨਾਈਸ ਦੀਦੀ ਨੇ, ਹੈ ਨਾ। ਉਹਨਾਂ ਦੀ ਮਿਹਨਤ ਕਰਕੇ ਹੀ ਉਹ ਅੱਗੇ ਆਏ ਨੇ, ਇੰਨੀ ਮਿਹਨਤ। ਗਾਈਸ, ਕੰਮ ਹੋ ਗਿਆ ਫਿਨਿਸ਼ ਤੇ ਇਹ ਚਲੇ ਆ ਸਕੂਲ। ਮੈਂ ਵਿਹਲੀ ਹੋ ਗਈ ਹੁਣ, ਹੁਣ ਮੈਂ ਆਰਾਮ ਕਰੂੰਗੀ।
ਪਾਪਾ ਜੀ, ਤਿੰਨ ਵਜੇ ਜਾਣਾ।
ਪੰਜ ਵਜੇ ਦੀ ਲੱਗੀ ਹੋਈ ਆ, ਪੰਜ ਵਜੇ ਉੱਠੀ ਸੀਗੀ ਮੈਂ, ਸਾਢੇ ਅੱਠ ਹੋ ਚੱਲੇ।
ਮੁੜਦੇ ਮਤਲਬ
ਸਕੂਲ ਤੇ ਵਾਪਸ ਘਰ ਆਂਦੇ ਵਕਤ।
ਤੇ
ਨਹੀਂ।
ਤਾਂ ਅਸੀਂ ਕੀ ਕਰਨਾ, ਕਿਹਨੂੰ ਚਾਹੀਦਾ ਤਾ ਅੱਜ ਸਕੂਲ ਤੇ ਸਮਾਨ?
ਬਾਏ।
ਆ ਬੰਦ ਕਰਿਓ।
ਬਾਏ ਮੰਮਾ।
ਬਸ ਸਾਰੀਆਂ ਪੂਰੀਆਂ ਨੇ,
ਕੈਮਰਾ ਬੰਦ ਕਰਿਓ, ਬੰਦ ਕਰਿਓ।
ਕਾਪੀ ਆਈਆਂ ਬੱਚਿਆਂ ਤੇ ਅੱਜ ਨਾਲੇ।
ਇਹ ਲੜਦੇ ਹੀ ਜਾਂਦੇ ਨੇ। ਬਾਏ।
ਬਾਏ ਮੰਮਾ। ਬਾਏ ਮੰਮਾ।
ਗਾਈਜ਼, ਇਹਦੇ ਨਾਲ ਹੀ ਮੈਂ ਨਾ ਮੈਂ vlog the and ਕਰਦੀ ਹਾਂ। ਜੇ ਤੁਹਾਨੂੰ ਮੇਰਾ vlog ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਕਿ vlog ਕਿੱਦਾਂ ਦਾ ਸੀਗਾ ਤੇ ਸਪੋਰਟ ਕਰਿਆ ਕਰੋ, ਕਿਉਂਕਿ ਬਹੁਤ ਮਿਹਨਤ ਆਉਂਦੀ ਆ vlog ਬਣਾਉਣ ਦੀ। ਅਸੀਂ ਕਿਹੜਾ ਗਲਤ vlog ਬਣਾਉਂਦੇ ਹਾਂ, ਹੈ ਨਾ? ਤੇ ਸਪੋਰਟ ਕਰਿਓ। ਬਾਏ।